ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ Khanuri Border ਦੀਆਂ, ਜਿੱਥੇ ਕਿ ਇੱਕ ਬਹੁਤ ਖੂਬਸੂਰਤ ਤਸਵੀਰ ਵੇਖਣ ਨੂੰ ਮਿਲੀ। ਛੋਟੇ ਛੋਟੇ ਬੱਚੇ ਹਨ ਜੋ ਇੱਥੇ ਲੰਗਰ ਦੀ ਸੇਵਾ ਨਿਭਾ ਰਹੇ ਹਨ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਵੈਸੇ ਤਾਂ ਇੱਥੇ ਕਈ ਲੰਗਰ ਲੱਗੇ ਹਨ, ਪਰ ਇੱਥੇ ਜਿਹੜੇ ਛੋਟੇ ਬੱਚੇ ਹਨ ਉਹ ਵੀ ਸੇਵਾ ਭਾਵਨਾ ਇੱਥੇ ਨਿਭਾ ਰਹੇ ਹਨ ਤੇ ਇੱਥੇ ਲੰਗਰ ਦੀ ਸੇਵਾ ਕਰ ਰਿਹਾ। ਬੱਚਿਆਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਕੀ ਨਾਮ ਬੇਟਾ?
ਸੱਚ ਕੌਰ।
ਬੇਟਾ, ਕਿਹੜੀ ਕਲਾਸ ਚ ਪੜ੍ਹਦੇ ਹੋ?
UKG।
ਅੱਛਾ, ਇੱਥੇ ਆਏ ਆ ਧਰਨਾ ਤੇ, ਕੀ ਕੀ ਸੇਵਾ ਕਰ ਰਹੇ ਹੋ?
ਚੌਲ ਚਮਚੇ ਵਟਾ ਰਹੇ ਹਾਂ।
ਅੱਛਾ, ਮੈਂ ਇਕੱਲੇ ਆਏ ਹੋ ਕਿ ਮੰਮੀ ਡੈਡੀ ਨਾਲ ਨੇ?
ਛੋਲੇ। ਪਾਪਾ।
ਪਾਪਾ ਨਾਲ ਨੇ। ਅੱਛਾ, ਕਿਸ ਤਰ੍ਹਾਂ ਇਹ ਤਾਂ ਤੁਸੀਂ ਫਿਰ ਤੁਹਾਡਾ ਖੇਡਣ ਨੂੰ ਨਹੀਂ ਜੀ ਕਰ ਰਿਹਾ? ਤੁਸੀਂ ਖੇਡਦੇ ਇੱਥੇ ਕੀ ਕਰਨ ਆਏ ਹੋ?
ਨਹੀਂ,
ਹਾਂ,
ਸੇਵਾ ਕਰਨ ਨੂੰ ਜੀ ਕਰਦਾ ਹੈ।
ਸੇਵਾ ਕਰਨ ਨੂੰ ਜੀ ਕਰਦਾ ਹੈ ਜੀ।
ਹਾਂਜੀ।
ਮਾਸੂਮ ਬੱਚਾ ਹੈ, ਪਰ ਜਿਹੜੇ ਉਸ ਦੇ ਜਜ਼ਬਾਤ ਨੇ ਉਹ ਵੀ ਹੌਸਲਾ ਅਫਜ਼ਾਈ ਆ। ਉਹਨਾਂ ਦਾ ਆਖਣਾ ਹੈ ਕਿ ਮੇਰਾ ਖੇਡਣ ਨੂੰ ਨਹੀਂ, ਸੇਵਾ ਕਰਨ ਨੂੰ ਜੀ ਕਰ ਰਿਹਾ ਹੈ। ਹੋਰ ਬੱਚੇ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਬੇਟਾ?
ਜੀ, ਅਸੀਂ ਕਹਿਣਾ ਚਾਹਾਂਗੇ ਕਿ ਇਹ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਇਸ ਦੀ ਜਿਹੜੀ ਮੰਗ ਕਰ ਰਹੇ ਨੇ ਕਿ ਉਹ ਮੋਦੀ ਸਰਕਾਰ ਨੂੰ ਮੰਨਣੀ ਚਾਹੀਦੀ ਹੈ। ਕਿਸਾਨ ਵੀਰ ਸ਼ਹੀਦ ਵੀ ਹੋ ਰਹੇ ਨੇ, ਪਰ ਮੋਦੀ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ ਇਸ ਨਾਲ ਕਿ ਮਤਲਬ ਕਿ ਅਸੀਂ ਸ਼ਹੀਦ ਹੋ ਰਹੇ ਹਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ। ਮਤਲਬ ਉਹਨਾਂ ਨੂੰ ਸਾਡੀ ਮੰਗਾਂ ਮੰਨਣੀਆਂ ਚਾਹੀਦੀਆਂ ਹਨ।
ਕਿਹੜੀ ਕਲਾਸ ਚ ਪੜ੍ਹਦੇ ਹੋ?
7th।
ਇੰਨੀ ਛੋਟੀ ਉਮਰ ਹੈ, ਇੰਨੀ ਮਤਲਬ ਕਿ ਆਪਾਂ ਗਹਿਰੀਆਂ ਗੱਲਾਂ ਕਰ ਰਹੇ ਹੋ ਕਿ ਮੋਦੀ ਸਰਕਾਰ ਨੂੰ ਤੁਸੀਂ ਚੈਲੰਜ ਕਰਨ ਦਾ ਹੌਸਲਾ ਰੱਖਦੇ ਹੋ। ਕਿਸ ਤਰ੍ਹਾਂ ਤੁਸੀਂ ਮੋਟੀਵੇਟ ਹੋਏ ਇਹ ਜਿਹੜੇ ਧਰਨੇ ਬਾਰੇ?
ਜੀ, ਇਹ ਮੇਰੇ ਪਾਪਾ ਜੀ ਨੇ ਦੱਸਿਆ ਧਰਨੇ ਬਾਰੇ ਤੇ ਜਿਹੜੇ ਸ਼ਹੀਦੀਆਂ ਹੋਈਆਂ ਨੇ ਉਹਨਾਂ ਤੋਂ ਜੀ ਮੈਂ ਮੋਟੀਵੇਟ ਹੋਇਆ ਜੀ। ਜੀ, ਇਹ ਬਾਬਿਆਂ ਨੇ ਲੰਗਰ ਲਾਏ ਤੇ ਇੱਥੇ ਸੇਵਾ ਕਰ ਰਹੇ ਹਾਂ ਜੀ ਅਸੀਂ।
ਕਿਸ ਤਰ੍ਹਾਂ ਦੇਖਦੇ ਹੋ ਬੇਟੇ ਕਿ ਪਰਸੋਂ ਚੌਥੇ ਸ਼ੁਭਕਰਨ ਸੀ ਜਿਹੜਾ ਇੱਥੇ ਨੌਜਵਾਨ, ਉਹਦੀ ਡੈਥ ਵੀ ਹੋਈ ਹੈ?
ਜੀ, ਉਹ ਅੱਗੇ ਡਟ ਕੇ ਜੀ ਉਹ ਲੜਾਈ ਕਰ ਰਹੇ ਸਨ ਜੰਗ, ਉਹਨਾਂ ਸ਼ਹੀਦੀ ਪ੍ਰਾਪਤ ਕੀਤੀ ਆ ਜੀ। ਮੋਦੀ ਸਰਕਾਰ ਨੇ ਜੀ, ਮਤਲਬ ਉਹਨਾਂ ਜਿਹੜੇ ਅੱਗੇ ਫੌਜੀ ਨੇ, ਉਹਨਾਂ ਨੇ ਅੱਗੋਂ ਉਹਨਾਂ ਨੂੰ ਗੋਲੀ ਚਲਾ ਦਿੱਤੀ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ ਕਿ ਇੱਕ ਸਾਡਾ ਜਵਾਨ ਜੋ ਵੀਰ ਸਾਡਾ ਸ਼ਹੀਦ ਕਰ ਦਿੱਤਾ ਉਹਨਾਂ ਨੇ।
ਜਿਹੜੀ ਸੇਵਾ ਕਰ ਰਹੇ ਹੋ, ਕਿੰਨਾ ਟਾਈਮ ਕਰਨੀ ਹੈ?
ਜੀ, ਇਹ ਬਸ ਚੱਲੀ ਜਾਣੀ ਹੈ ਜਦ ਤੱਕ ਜੀ ਅੰਦੋਲਨ ਚੱਲੂਗਾ।
ਉਹ ਇੱਥੇ ਹੀ ਰਹਿਣਾ ਹੈ?
ਹਾਂਜੀ।
ਬੱਚਿਆਂ ਦੇ ਹੌਸਲਿਆਂ ਦੀ ਅਫਜ਼ਾਈ ਕਰਨੀ ਚਾਹੀਦੀ ਹੈ। ਬੱਚਿਆਂ ਦਾ ਆਖਣਾ ਕਿ ਜਿੰਨੀ ਦੇਰ ਅੰਦੋਲਨ ਚੱਲੇਗਾ, ਅਸੀਂ ਇਸੇ ਤਰ੍ਹਾਂ ਇੱਥੇ ਸੇਵਾ ਨਿਭਾਵਾਂਗੇ। ਹੋਰ ਇੱਕ ਸਿੰਘ ਸਾਹਿਬਾਨ, ਆਪਾਂ ਇਹਨਾਂ ਨੂੰ ਬੱਚੇ ਨਹੀਂ ਕਹਿ ਸਕਦੇ ਕਿਉਂਕਿ ਇਹਨਾਂ ਦੇ ਚੋਲਾ ਪਾਇਆ, ਸਿੰਘ ਸਾਹਿਬ ਸਿੰਘ ਸਰੋਪੇ 'ਚ ਪੂਰਾ ਸਜੇ ਹੋਏ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਦਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਬੇਟਾ, ਕਿੰਨੀ ਉਮਰ ਹੈ?
ਸਾਡੀ 12 ਸਾਲ ਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਸੇਵਾ ਕਰਦੇ?
ਸਾਨੂੰ ਤਾਂ ਜੀ 3-4 ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਪੁੱਤ ਕਿ ਜਿਹੜਾ ਮੋਦੀ ਸਰਕਾਰ ਨੇ ਕਿਸਾਨਾਂ ਦੇ ਉੱਤੇ ਜ਼ੁਲਮ ਸਤਤ ਢਾ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ। ਮੋਦੀ ਸਰਕਾਰ ਨੂੰ ਇਹ ਚੀਜ਼ ਕਰਨੀ ਨਹੀਂ ਚਾਹੀਦੀ ਜੀ। ਗੈਰ ਕਾਨੂੰਨੀ ਹੈ ਸਾਰੀ ਚੀਜ਼ਾਂ, ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟਦੇ ਨੇ, ਗੋਲੀਆਂ ਚਲਾਉਂਦੇ ਨੇ ਪਲਾਸਟਿਕ ਵਾਲੀਆਂ, ਕਿੰਨੇ ਬੰਦੇ ਸ਼ਹੀਦ ਹੋਏ ਨੇ ਜੀ। ਇਹ ਚੀਜ਼ ਉਹਨਾਂ ਨੂੰ ਕਰਨੀ ਨਹੀਂ ਚਾਹੀਦੀ। ਡਾਂਗਾਂ ਨਾਲ ਆਉਣ, ਅਸੀਂ ਵੀ ਹੈਗੇ ਹਾਂ। ਜੇ ਡਾਂਗਾਂ ਨਾਲ ਆਉਣਗੇ ਤਾਂ ਸਾਰਿਆਂ ਨੂੰ ਤੋੜ ਦਾਂਗੇ ਅਸੀਂ, ਜਾਨੋਂ ਮਾਰ ਕੇ ਭਜਾ ਦਾਂਗੇ।
ਜੀ। ਪਰ ਤਾਂ ਇਹ ਫੇਰ ਆਪਾਂ ਕਾਨੂੰਨ ਹੱਥ 'ਚ ਨਹੀਂ ਲੈਣਾ। 'jagbani' ਦੀ ਟੀਮ ਤੁਹਾਨੂੰ ਅਪੀਲ ਕਰਦੀ ਹੈ ਕਿ ਆਪਾਂ ਕਾਨੂੰਨ ਹੱਥ 'ਚ ਨਹੀਂ ਲੈਣਾ, ਕਿ ਜਿਹੜੇ ਆਪਣੇ ਹੌਸਲਿਆਂ ਨਾਲ ਆਪਾਂ ਇਹ ਜੰਗ ਜਿੱਤਣੀ ਹੈ ਨਾ।
ਪਰ ਇਹਨਾਂ ਨੂੰ ਜੇ ਵੀ ਕੋਈ ਵੀ ਗੱਲ ਹੈ ਜੀ, ਇਹਨਾਂ ਨੂੰ ਪਰ ਐਵੇਂ ਕਰਨਾ ਨਹੀਂ ਚਾਹੀਦਾ।
ਜੀ ਜੀ। ਬੱਚੇ ਸਨ, ਜਜ਼ਬਾਤ ਭੜਕ ਜਾਂਦੇ ਨੇ। ਸਾਡੇ ਨਾਲ ਹੋਰ ਸਿੰਘ ਸਾਹਿਬਾਨ ਮੌਜੂਦ ਹੈ। ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ, ਜਿਹੜੇ ਇੰਨੀ ਖੂਬਸੂਰਤ ਬੱਚੇ ਜਿਹੜੇ ਇੱਥੇ ਸੇਵਾ ਕਰ ਰਹੇ ਆ, ਕਿ ਉਮਰ ਦੀ ਜਿਹੜੀ ਇਹਨਾਂ ਦੀ ਉਮਰ ਹੈ ਖੇਡਣ ਕੁੱਦਣ ਦੀ ਹੈ, ਹੈਨਾ?
ਹਾਂਜੀ, ਹਾਂਜੀ, ਖੇਡਣ ਕੁੱਦਣ ਦੀ।
ਕਿਸ ਤਰ੍ਹਾਂ ਦੇਖਦੇ ਹੋ?
ਇਹ ਜੀ ਬਹੁਤ ਵਧੀਆ ਨੇ। ਜਿਸ ਦਿਨ ਤੋਂ 12 ਤਰੀਕ ਤੋਂ ਹੀ ਇੱਥੇ ਜਿੱਦਣ ਤੋਂ ਧਰਨਾ ਚੱਲ ਰਿਹਾ ਜੀ, ਉਦੋਂ ਤੋਂ ਨਾਲ ਸੇਵਾ ਕਰ ਰਹੇ। ਇਹ ਪਾਤੜਾਂ ਤੋਂ ਆ ਰਿਹਾ ਲੰਗਰ ਬਣ ਕੇ ਜੀ, ਕਾਰ ਸੇਵਾ ਬਾਬਾ ਹਰਬੰਸ ਸਿੰਘ ਦਿੱਲੀ ਵਾਲੇ ਜੀ, ਉਹਨਾਂ ਨਾਲੋਂ ਸੰਪਰਦਾ ਤੋਂ ਚੱਲ ਰਿਹਾ। ਉਸ ਦਿਨ ਤੋਂ ਲੰਗਰ ਚੱਲ ਰਿਹਾ। ਜਿੰਨਾ ਚਿਰ ਧਰਨਾ ਚੱਲੂਗਾ ਓਨਾ ਚਿਰ ਲੰਗਰ ਇੱਥੇ ਖੁੱਲ੍ਹਾ ਚੱਲੇਗਾ ਜੀ।
ਇਹ ਸਨ ਸਾਡੇ ਨਾਲ ਸਿੰਘ ਸਾਹਿਬਾਨ, ਜਿਨ੍ਹਾਂ ਦਾ ਆਖਣਾ ਹੈ ਕਿ ਜਿੰਨੀ ਦੇਰ ਤੱਕ ਇੱਥੇ ਧਰਨਾ ਚੱਲੇਗਾ ਉਨੀ ਦੇਰ ਤੱਕ ਇਹਨਾਂ ਵੱਲੋਂ ਸੇਵਾ ਕੀਤੀ ਜਾਵੇਗੀ। ਐਸੇ ਤੁਹਾਨੂੰ ਤਸਵੀਰਾਂ ਹੋਰ ਵੀ ਵਿਖਾਉਂਦੇ ਰਹਾਂਗੇ, ਤੁਸੀਂ ਜੁੜੇ ਰਹੋ 'jagbani ਟੀਵੀ' ਨਾਲ।